ਪੰਜਾਬੀਅਤ ਨੂੰ ਆਪਾਂ ਸਾਰਿਆਂ ਨੇ ਮਿਲ ਕੇ ਉੱਤੇ ਚੁੱਕਣਾ ਹੈ, ਸੁਰਜੀਤ ਕਰਨਾ ਹੈ, ਕਿਉਂਕਿ ਸਾਡਾ ਜਿਹੜਾ ਵਿਰਸਾ ਹੈ, ਇਹ ਦਿਨੋਂ ਦਿਨ ਜਿਹੜਾ ਮਰੀ ਜਾ ਰਿਹਾ ਹੈ, ਘਟੀ ਜਾ ਰਿਹਾ ਹੈ। ਜਿਵੇਂ ਕਿ ਅੱਜ ਤੋਂ 30-35 ਸਾਲ ਪਹਿਲਾਂ ਗੁਰਦਾਸ ਮਾਨ ਨੇ ਕਿਹਾ ਸੀ ਇੱਕ ਗਾਣਾ ਕਿ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ, ਚੱਲ ਪਏ ਬਲੈਤੀ ਗਾਣੇ, ਕੀ ਬਣੂ ਦੁਨੀਆ ਦਾ। ਲੇਕਿਨ ਮੈਨੂੰ ਲੱਗਦਾ ਹੈ ਕਿ ਹੁਣ ਇਹ ਰਿਵਾਈਂਡ ਕਰਨਾ ਪੈਣਾ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਔਰ ਉਹਨਾਂ ਦੀ ਸਾਰੀ ਟੀਮ ਉਹ ਦੁਬਾਰਾ ਉਹੀ ਸਮੇਂ ਜਿਹੜੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਪਹਿਲਾਂ ਸਾਡੇ ਕਦੇ ਭੰਗੜੇ, ਗਿੱਧੇ, ਘੋਲਾਂ, ਕਵਿਸਰੀਆਂ, ਨਾਟਕ ਮੇਲੇ ਕਦੇ ਹੁੰਦੇ ਸੀ। ਅੱਜ ਸਾਡੇ ਬੱਚਿਆਂ ਨੂੰ ਭੁੱਲ ਗਿਆ ਹੈ ਕਿ ਪੰਜਾਬੀਅਤ, ਪੰਜਾਬੀ ਦੀ ਮਾਂ ਵਾਰਿਸ ਸ਼ਾਹ, ਸ਼ਿਵ ਬਟਾਲਵੀ ਤੇ ਸਾਡੇ ਹੀ ਸਮਕਾਲੀ ਸੁਰਜੀਤ ਪਾਤਰ, ਜਿਨ੍ਹਾਂ ਦੀਆਂ ਲਿਖਤਾਂ ਅਸੀਂ ਸਾਰੇ ਭੁੱਲ ਬੈਠੇ ਹਾਂ। ਅੱਜ ਨਵਾਂ ਹੀ ਜਿਹੜਾ ਇੱਕ ਰਿਵਾਜ ਚੱਲ ਪਿਆ, ਜੇਮਸ ਹਾਰਡਲੀ ਤੇ ਹੋਰ ਪਤਾ ਨਹੀਂ ਕੀ ਕੀ, ਲੇਕਿਨ ਵਾਪਸ ਸਾਨੂੰ ਆਪਣੇ ਬੱਚਿਆਂ 'ਚ ਉਹੀ ਸਾਡਾ ਪੁਰਾਣਾ ਵਿਰਸਾ ਲੈ ਕੇ ਆਉਣਾ ਪੈਣਾ ਹੈ। ਜਿਵੇਂ ਸ਼ਿਵ ਕੁਮਾਰ ਬਟਾਲਵੀ ਨੇ ਲਿਖਿਆ ਸੀ ਕਿ ਸ਼ਹਿਰ ਤੇਰੇ ਤਰਕਾਲਾਂ ਢਲੀਆਂ, ਗਲ ਲੱਗ ਰੋਈਆਂ ਤੇਰੀਆਂ ਗਲੀਆਂ, ਜਿਹੜੀਆਂ ਦਿਲ ਨੂੰ ਛੂੰਹਦੀਆਂ ਸੀ। ਜਾਂ ਗਾਣੇ ਹੁੰਦੇ ਸੀ ਕਿ ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ, ਜਾਂ ਕਾਹਨੂੰ ਮਾਰਦਾ ਵੈਰੀਆ ਚਮਕਾਂ, ਮੈਂ ਕੱਚ ਦੇ ਗਲਾਸ ਵਰਗੀ। ਸੋ ਇਹ ਅੱਜ ਗਾਣੇ ਹੀ ਪਤਾ ਨਹੀਂ ਕੀ ਬਣ ਗਏ ਨੇ। ਕਈ ਵਾਰ ਤਾਂ ਸ਼ਰਮ ਆਉਂਦੀ ਹੈ, ਸੁਣਨ ਲੱਗੇ ਵੀ ਸ਼ਰਮ ਆਉਂਦੀ ਹੈ, ਜੇ ਵੀਡੀਓ ਤਾਂ ਬਿਲਕੁਲ ਹੀ ਜਿਹੜਾ ਬੇਸ਼ਰਮ ਹੀ ਦੇਖ ਸਕਦੇ ਜੋ ਅੱਜ ਕੱਲ੍ਹ ਦਾ ਕਲਚਰ ਬਣ ਗਿਆ। ਸੋ ਇੱਕ ਕੋਸ਼ਿਸ਼ ਹੈ, ਇਹ ਕੋਸ਼ਿਸ਼ ਹੈਗੀ ਹੈ ਇੱਕ ਦੁਬਾਰਾ ਆਪਣਾ ਜਿਹੜਾ ਵਿਰਸਾ ਉਹਨੂੰ ਵਾਪਸ ਲਿਆਉਣ ਦੀ। ਤੇ ਮੈਂ ਸਾਰੇ ਹੀ ਆਰਗੇਨਾਈਜ਼ਰਸ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਜੋ ਇੱਕ ਮੇਰੇ ਮਨ 'ਚ ਤਾਂਘ ਸੀ, ਉਹ ਤੁਸੀਂ ਪੂਰੀ ਕੀਤੀ ਹੈ। ਔਰ ਮੈਂ ਸਮਝਦਾ ਕਿ ਇਹ ਹੁਣ ਇਕੱਲੀ ਸਾਡੇ ਹਲਕੇ 'ਚ ਨਹੀਂ ਰਹਿਣੀ, ਇਹ ਸਾਰੇ ਪੰਜਾਬ 'ਚ ਜਾਏਗੀ ਔਰ ਇਸ ਨਾਲ ਸਾਡਾ ਪੰਜਾਬ ਵੀ ਬਚੇਗਾ, ਸਾਡੀ ਪੰਜਾਬੀ ਬੋਲੀ ਵੀ ਔਰ ਸਾਡੀ ਪੰਜਾਬੀਅਤ ਵੀ, ਜਿਹਦੇ ਲਈ ਅਸੀਂ ਮਸ਼ਹੂਰ ਹਾਂ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਬੱਚਿਆਂ ਨੂੰ, ਜਿਨ੍ਹਾਂ ਨੇ ਵੀ ਅੱਜ ਪੇਸ਼ਕਸ਼ ਕੀਤੀ ਹੈ, ਬਹੁਤ ਹੀ, ਕੱਲ੍ਹ ਵੀ ਮੈਂ ਦੇਖਿਆ ਕਿ ਵਰਲਡ ਕਲਾਸ ਮੈਂ ਕਹੂੰਗਾ, ਇਹ ਅੱਜ ਜਿਹੜਾ ਗਿੱਧਾ ਦੇਖਿਆ ਮੈਂ, ਇਹ ਫਸਟ ਸੈਕਿੰਡ ਵਾਲਾ ਮੈਨੂੰ ਤਾਂ ਪਤਾ ਨਹੀਂ ਜੱਜ ਸਾਹਿਬਾਨ ਜਾਣਦੇ ਵੀ ਕਿਵੇਂ ਫਸਟ ਸੈਕਿੰਡ ਕਰਤਾ। ਵੈਸੇ ਫਰਕ ਤਾਂ ਬਹੁਤਾ ਕੋਈ ਲੱਗਿਆ, ਬਹੁਤ ਹੀ ਦੋਨੋਂ ਹੀ ਬੜੇ ਅੱਵਲ ਸੀਗੇ, ਪਰ ਤੁਸੀਂ ਹੁਣ ਜੱਜਮੈਂਟ ਤਾਂ ਦੇਣੀ ਹੈ ਨਾ। ਸੋ ਇਹ ਤੁਹਾਡੇ ਲਈ ਬਹੁਤ ਤੁਸੀਂ ਦਿੱਤੀ ਹੈ, ਬਹੁਤ ਅੱਛਾ, ਲੇਕਿਨ ਹਰ ਪੇਸ਼ਕਸ਼ ਬੜੀ ਅੱਛੀ ਹੋਣੀ, ਕਿਉਂਕਿ ਮੈਂ ਥੋੜਾ ਸਮਾਂ ਹੀ ਦੇ ਸਕਿਆ ਸੀ। ਅੱਗੋਂ ਦੀ ਦੁਬਾਰਾ ਫਿਰ ਕੋਸ਼ਿਸ਼ ਕਰਾਂਗੇ ਔਰ ਇਹ ਜਿਹੜੀ ਅਲਖ ਹੈ ਇਹਨੂੰ ਜਗਾਈ ਰੱਖਾਂਗੇ। ਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਟੀਮ ਦਾ, ਬੱਚਿਆਂ ਦਾ, ਜਿਹੜੇ ਜੇਤੂ ਰਹੇ ਔਰ ਜਿਹੜੇ ਨਹੀਂ ਵੀ ਰਹੇ ਉਹ ਅੱਗੇ ਲਈ ਤਿਆਰੀ ਕਰਨ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਇੱਕ ਆਖਰੀ ਮੈਂ ਸ਼ੇਅਰ ਨਾਲ ਸਮਾਪਤੀ ਕਰਨੀ ਹੈ ਕਿ ਤੁੰਦੀਏ ਬਾਦੀਏ ਮੁਖਾਲਿਫ ਸੇ ਨਾ ਘਬਰਾ ਐ ਉਕਾਬ। ਤੁੰਦੀਏ ਬਾਦੀਏ ਮੁਖਾਲਿਫ, ਹਵਾ, ਤੁੰਦੀਏ ਕਹਿੰਦੇ ਹਵਾ ਨੂੰ, ਬਾਦੀਏ ਮੁਖਾਲਿਫ ਵੀ ਜਿਹੜੀਆਂ ਆਪੋਜ਼ਿਟ ਦਿਸ਼ਾ ਤੋਂ ਉੱਠਦੀਆਂ ਹਵਾਵਾਂ, ਉਕਾਬ ਹੁੰਦਾ ਜਿਹੜਾ ਉਹ ਬਹੁਤ ਉੱਚਾ ਉੱਡਦਾ ਹੈ। ਕਿ ਤੁੰਦੀਏ ਬਾਦੀਏ ਮੁਖਾਲਿਫ ਸੇ ਨਾ ਘਬਰਾ ਐ ਉਕਾਬ, ये तो चलती हैं तुझे ऊंचा उठाने के लिए। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।